ਆਂਟੀ, ਤੁਹਾਡਾ ਮੁੰਡਾ ਯਾਨੀ ਕਿ ਵੀਰਾ ਬਹੁਤ ਸੋਹਣਾ ਗਾਉਂਦੇ ਨੇ, ਉਹਨਾਂ ਨੂੰ ਗਾਇਕੀ ਦਾ ਸ਼ੌਂਕ ਮਤਲਬ ਕਦੋਂ ਕੁ ਹੋਇਆ ਸੀ?
ਜਦੋਂ ਇਹ ਗੋਪੀ ਲੌਂਗੀ ਲਵੇ ਗਿਆ ਹੋਇਆ ਸੀ।
ਹੋ ਗੀਤ ਆਪਣੇ ਚ ਜ਼ਿੰਦਗੀ ਦਾ ਸੱਚ ਦੱਸਿਆ, ਬਾਈ ਲੌਂਗੀਏ ਨੇ ਫੇਕ ਗੀਤ ਗਾਉਣ ਨਹੀਂ ਦਿੱਤੇ। ਆਪ ਭਾਵੇਂ ਰਾਤਾਂ ਜਾਗ ਜਾਗ ਕੱਟੀਆਂ, ਪਰ ਦੇਖੇ ਜੋ ਡਰੀਮ ਕਦੇ ਸੌਣ ਨਹੀਂ ਦਿੱਤੇ।
ਜਿਵੇਂ ਬਾਥਰੂਮ ਵੀ ਦੇਖ ਰਹੇ ਹਾਂ ਵੀ ਇਹਨਾਂ ਦੇ ਦਰਵਾਜ਼ੇ ਵੀ ਨਾ ਵੀ ਛੱਤ ਆ ਉੱਪਰ, ਕੋਈ ਪਿੰਡ ਪੱਖੋਂ ਵੀ ਜਾਂ ਕਿਸੇ ਨੇ ਸਪੋਰਟ ਕੀਤੀ ਹੋਊਗੀ? ਲੋਕ ਨਹੀਂ ਕਹਿੰਦੇ ਹੈਗੇ, ਰਿਸ਼ਤੇਦਾਰ ਨਹੀਂ ਹੈਗੇ ਵੀ ਬਾਥਰੂਮ ਦੀ ਛੱਤ ਤੱਕ ਨਹੀਂ ਹੈਗੀ, ਗੇਟ ਤੱਕ ਨਹੀਂ ਹੈਗੀ, ਕੰਧਾਂ ਤੱਕ ਨਹੀਂ ਹੈਗੀਆਂ, ਵੀ ਤੈਨੇ ਆਹ ਕੰਜਰਖਾਨਾ ਕਿੱਥੋਂ ਤੋਰਿਆ?
ਮੈਂ ਤਾਂ ਜੀ ਬਹੁਤ ਕੁਛ ਸੁਣੀ ਬੈਠਾ ਜੀ।
ਫਿਰ ਤੁਸੀਂ ਕੀ ਕਹਿਣਾ ਚਾਹੋਗੇ ਵੀ ਜੋ ਤੁਹਾਡੀ ਮਦਦ ਕਰਨ ਹਨਾ, ਪੜ੍ਹਾਈ ਪੱਖੋਂ ਵੀ, ਕਿਉਂਕਿ ਬੱਚੀ ਨੂੰ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਉਹ ਵੀ ਵਧੀਆ ਇੱਕ ਆਪਦੀ ਜ਼ਿੰਦਗੀ ਬਣਾ ਸਕਣ ਹਨਾ।
ਹਾਂ, ਬਸ ਸਾਨੂੰ ਤਾਂ ਘਰ ਦੀ ਲੋੜ ਆ, ਸਾਨੂੰ ਕਾਸੇ ਦੀ ਲੋੜ ਨਹੀਂ ਵੀ ਸਾਡਾ ਉਹ ਉੱਥੇ ਘਰ ਪੈ ਜੀ ਜਿੱਥੇ ਥਾਂ ਲੈਤੀ ਹੋਈ ਹੈ ਸਾਡੀ।
ਠੀਕ ਹੈ।
ਪੇਮੈਂਟ ਆਉਂਦੀ ਹੈ ਜਾਂ ਮੇਰੇ ਕੰਮ ਦੀ ਆ ਜਾਂ ਮੇਰਾ ਭਾਈ ਜੋ ਵੀ ਅਫੋਰਡ ਕਰਦਾ, ਉਹ ਸਾਰੀ ਹੀ ਕੁਛ ਮਾਤਾ 'ਤੇ ਲੱਗ ਜਾਂਦੀ ਜੀ। ਮਾਤਾ ਦੇ ਮੈਡੀਸਨ, ਉਹ ਥੋੜ੍ਹਾ ਮੈਂਟਲੀ ਐਬਨੋਰਮਲ ਨੇ ਵੀ ਡੈਡੀ ਦੀ ਡੈਥ ਹੋਣ ਤੋਂ ਬਾਅਦ ਉਹ ਥੋੜ੍ਹੇ ਐਬਨੋਰਮਲ ਹੋ ਗਏ ਤੀ।
ਮਤਲਬ ਵੀ ਵੀਰੇ ਦੇ ਡੈਡੀ ਨੂੰ, ਮਤਲਬ ਉਹਨਾਂ ਨੂੰ ਕੀ ਹੋ ਗਿਆ ਸੀ ਤੁਹਾਡੇ ਘਰ ਵਾਲਿਆਂ ਨੂੰ ਹੀ?
ਉਹ ਪੁੱਤ ਭੈਣ ਲਵੇ ਗਿਆ ਤੀ ਬਸ।
ਅੱਛਾ ਜੀ।
ਉੱਥੇ ਹੀ ਦੋ ਤਿੰਨ ਕੁ ਦਿਨ ਰਿਹਾ, ਤੀਏ ਦਿਨ ਮੁੱਕ ਗਿਆ ਉਹ। ਨਰੇਗਾ 'ਚ ਲੱਗੀ ਤੀ, ਦੋ ਵਾਰੀ ਨਰੇਗਾ 'ਚ ਨਹੀਂ।
ਅੱਛਾ, ਨਰੇਗਾ ਵਾਲੇ ਤਾਂ ਪੈਸੇ ਕਹਿੰਦੇ ਆ ਰਹੇ ਨੇ, ਉਹਨਾਂ ਨੂੰ ਤਾਂ ਬਾਹਲੀਆਂ ਸਹੂਲਤਾਂ ਦੇ ਰਹੇ ਨੇ ਮਨਰੇਗਾ ਵਾਲੇ।
ਸਾਨੂੰ ਤਾਂ ਦਿੱਤੀ ਨਹੀਂ ਹੈਗੀ।
ਕੱਚੇ ਬਾਲਿਆਂ ਦਾ ਕਹਿੰਦੇ ਨੇ ਵੀ ਜਿਨ੍ਹਾਂ ਨੇ ਕੱਚੀਆਂ ਛੱਤਾਂ ਨੇ ਜਾਂ ਬਾਲੇ ਦੇ ਨੇ, ਉਹਨਾਂ ਨੇ ਤਾਂ ਸਰਕਾਰ ਕਹਿੰਦੇ ਮਦਦ ਕਰ ਰਹੀ ਆ, ਘਰ ਪਵਾ ਰਹੀ ਆ।
ਦੇਖੋ ਭਾਈ, ਜੇ ਪਵਾਊਗੀ ਕਿ ਸਰਕਾਰ ਹੀ ਪਵਾ ਦੇ, ਅਸੀਂ ਤਾਂ ਕਹਿੰਦੇ ਆ ਮਦਦ ਸਾਡੀ ਵੀ ਕਰ ਲਈ ਗਰੀਬਾਂ ਦੀ।
ਹੂੰ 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 ਜੀ। ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਜੀ?
ਮੈਂ ਹੀ ਕਰ ਰਹੀ ਹਾਂ।
ਅੱਛਾ ਜੀ।
ਪਿਲਸਣ ਦਵਾ ਦਾਂਗੀ, ਬਾਣੀਆਂ ਤੋਂ ਸੌਦਾ ਲੈ ਲੈਣੀ ਆ।